ਤੂੰ ਤੂੰ ਵਿੱਚ ਖਿਆਲਾਂ ਗੀਤ ਗਮਾਂ ਦੇ, ਤੂੰ ਥੋੜੇ ਚਿਰ ਦਾ ਮਹਿਮਾਨ ਸਮਝ ਕੇ ਛੱਡਿਆ ਸੀ ਮੈਨੂੰ। ਭੇਜੇ ਨੂੰ ਮਹੀਨਾ ਇੱਕ ਹੋ ਗਿਆ, ਤੂੰ ਦਿੱਤਾ ਨਾ ਜਵਾਬ ਕੋਈ ਵੇ। ਤੇਰੇ ਰਾਹਾਂ ਵੱਲ ਗੈਰਾਂ ਨਾ ਜਿਹੜੇ ਖਾਬ ਲਏ, ਤੇਰੇ ਖਾਬ ਹੋਏ ਨਾ ਪੂਰੇ ਨੀ। ਹੋ ਮੈਂ ਕੱਤਾਂ ਪੂਣੀਆਂ ਹਾਣ ਦਿਆ, ਬੇਬੇ ਤੋਂ ਡਰਦੀ ਵੇ। ਗੱਲ ਸੁਣੀ ਪੰਜਾਬ ਸਿਆਂ ਤੇਰਾ, ਗੱਲ ਸੁਣੀ ਪੰਜਾਬ ਸਿਆਂ ਵੇ ਤੇਰੀ ਕੀ। ਦਿਲ ਦਾ ਤੂੰ ਹਰ ਇੱਕ ਦੁੱਖੜਾ ਭਾਬੀ ਦੇ ਨਾਲ ਵੰਡਾਉਣਾ ਦਿਲ ਦਾ। ਜਿਹੜੀ ਬਾਪੂ ਜੀ ਨਾਲ ਗੱਲ ਕਰਨੀ, ਉਹ ਕਿਸੇ ਨਾਲ ਨਾ ਹੋਵੇ। ਦਿਲ ਦਾ ਤੂੰ ਹਰ ਇੱਕ ਦੁੱਖੜਾ, ਦਿਲ ਦਾ ਤੂੰ ਹਰ ਇੱਕ ਦੁੱਖੜਾ ਭਾਬੀ ਦੇ ਨਾਲ। ਹੋ ਸਾਰੀ ਦੁਨੀਆ ਛੱਡ ਕੇ ਤੇਰੇ ਹੱਕ ਵਿੱਚ ਖੜਾ ਰਹੂੰ, ਧੋਖਾ ਅੱਜ ਤੱਕ ਨਹੀਂ ਓ। ਹੋ ਸਾਰੀ ਦੁਨੀਆ ਛੱਡ ਕੇ ਤੇਰੇ ਹੱਕ ਵਿੱਚ ਖੜਾ ਰਹੂੰ, ਧੋਖਾ। ਮੈਨੂੰ ਸਮਝ ਨਾ ਆਈਆਂ ਇਹ ਲੁਕ। ਹੋ ਦਿਲ ਮਜਬੂਰ ਨੀ, ਦਿਲ ਮਜਬੂਰ ਨੀ। ਹਾਏ ਹੋ ਤੇਰੀ ਬੈਲੀਆਂ ਦੇ ਨਾਲ ਯਾਰੀ, ਤੈਨੂੰ ਪੈ ਗਈ ਦੇਖ ਲੈ ਭਾਰੀ। ਤੇਰੀ ਬੈਲੀਆਂ ਦੇ ਨਾਲ ਯਾਰੀ, ਤੈਨੂੰ ਪੈ ਗਈ ਦੇਖ। ਹੋ ਦਿਲ ਮਜਬੂਰ ਨੀ, ਹੋਇਆ ਚੂਰੋ ਚੂਰ ਨੀ। ਹੋ ਜਾਂਦਾ ਕਦੇ ਬੰਬਿਓਂ ਇੰਦੌਰ ਮੱਖਣਾ, ਘਰ ਦੀ ਭੋਰਾ ਨਾ ਤੈਨੂੰ ਗੌਰ ਮੱਖਣਾ। ਜਾਂਦਾ ਬੈਲੀਆਂ ਦੇ ਨਾਲ ਯਾਰੀ, ਤੈਨੂੰ ਪੈ ਗਈ ਦੇਖ ਲੈ ਭਾਰੀ। ਤੇਰੀ ਬੈਲੀਆਂ ਦੇ ਨਾਲ ਯਾਰੀ, ਤੈਨੂੰ ਪੈ ਗਈ ਦੇਖ ਲੈ। ਹੁਸਨ ਵਿੱਚੋਂ ਜੇ ਹੁਸਨ ਦੀ ਸਿਫਤ ਹੋਣੀ, ਮੇਰੇ ਵਾਲੀ ਪੂਰੀ ਹਲੇ ਉਹੀ। ਤੇਰੇ ਹੁਸਨ ਤੇ ਲਿਖਦਾ ਸੀ ਕਰੀਏ।
ਚੱਲ ਵੀ।
ਹੂੰ, ਤੇਰੇ ਤੇ ਲਿਖਦਾ ਸੀ ਮੈਂ ਸੋਹਣੇ ਸੋਹਣੇ। ਹੂੰ, ਫਿਰਦਾ ਓਪਨ ਜੀਪ ਕਰਾ ਕੇ, ਫਿਰਦਾ ਓਪਨ ਜੀਪ ਕਰਾ ਕੇ।